ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਕਹਾਣੀ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਵੀ ਵਧੀਆ ਲੱਗੇਗੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਓ ਜੀ। ਕਹਿੰਦੇ ਨੇ ਕਿ ਜ਼ਿੰਦਗੀ ਬੜੀ ਛੋਟੀ ਹੁੰਦੀ ਆ, ਸਾਨੂੰ ਇਸ ਦੇ ਹਰ ਪਲ ਨੂੰ ਰੱਜ ਕੇ ਜੀ ਲੈਣਾ ਚਾਹੀਦਾ ਆ, ਕਿਉਂਕਿ ਲੰਘਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਫਿਰ ਇਸ ਲੰਘੀ ਹੋਈ ਜ਼ਿੰਦਗੀ ਵਿੱਚ ਕਈ ਯਾਦਾਂ ਸਾਨੂੰ ਖੁਸ਼ੀ ਦਿੰਦੀਆਂ ਹਨ ਤੇ ਕਈ ਸਾਨੂੰ ਰਵਾ ਵੀ ਜਾਂਦੀਆਂ ਹਨ। ਉਂਝ ਤਾਂ ਕਈ ਗੱਲਾਂ ਦਾ ਝੋਰਾ ਤੇ ਖੁਸ਼ੀ ਹੁੰਦੀ ਆ, ਪਰ ਕੁਝ ਯਾਦਾਂ ਬਾਰ-ਬਾਰ ਸਾਡੇ ਦਿਲ ਤੇ ਦਸਤਕ ਦਿੰਦੀਆਂ ਰਹਿੰਦੀਆਂ ਹਨ ਜਦੋਂ ਵੀ ਅਸੀਂ ਥੋੜੇ ਵਿਹਲੇ ਹੋਈਏ। ਰੱਜੋ ਵੀ ਅੱਜ ਇਹਨਾਂ ਹੀ ਪੁਰਾਣੀਆਂ ਯਾਦਾਂ ਵਿੱਚ ਗਵਾਚੀ ਹੋਈ ਸੀ। ਘਰ ਵਿੱਚ ਉਹ ਇਕੱਲੀ ਸੀ ਤੇ ਪੁੱਤਰ ਸ਼ਹਿਰੋਂ ਬਾਹਰ ਵਿਆਹ ਤੇ ਗਏ ਸੀ। ਉਹਨਾਂ ਨੇ ਹਫ਼ਤੇ ਬਾਅਦ ਆਉਣਾ ਸੀ। ਕੰਮ ਮੁਕਾ ਕੇ ਉਹ ਆਰਾਮ ਕਰਨ ਲਈ ਬੈਠੀ ਤਾਂ ਉਸਨੇ ਦੇਖਿਆ ਕਿ ਪੁੱਤਰ ਗੁਰਤੇਜ ਦੀਆਂ ਕਿਤਾਬਾਂ ਬੇਤਰਤੀਬ ਜਿਹੀਆਂ ਰੱਖੀਆਂ ਹੋਈਆਂ ਸਨ। ਉਹਨਾਂ ਨੂੰ ਸਮੇਟਦੇ ਹੋਏ ਉਸ ਨੂੰ ਖਿਆਲ ਆਇਆ ਕਿ ਆਪਣੇ ਬਚਪਨ ਵਿੱਚ ਉਹ ਵੀ ਇਸੇ ਤਰ੍ਹਾਂ ਕਿਤਾਬਾਂ ਇੱਧਰ-ਉੱਧਰ ਖਿਲਾਰੀ ਰੱਖਦੀ ਸੀ ਤੇ ਜਦੋਂ ਦਾਦੀ ਦੇਖ ਲਵੇ ਤਾਂ ਉਸ ਨੂੰ ਵੀ ਝਿੜਕਾਂ ਪੈ ਜਾਂਦੀਆਂ ਸਨ। ਉਹ ਮਨੋ ਮਨ ਹੱਸ ਪਈ ਕਿ ਸ਼ਾਇਦ ਸਭ ਦਾ ਬਚਪਨ ਇਸ ਤਰ੍ਹਾਂ ਦਾ ਹੀ ਹੁੰਦਾ ਹੋਵੇਗਾ। ਪਰ ਅਚਾਨਕ ਇੱਕ ਖਿਆਲ ਨੇ ਉਸ ਨੂੰ ਡਰਾ ਦਿੱਤਾ। ਉਸਨੇ ਸੋਚਿਆ, ਹਾਏ ਕਿਤੇ ਗੁਰਤੇਜ ਵੀ ਉਹੀ ਗਲਤੀ ਨਾ ਕਰ ਦੇਵੇ ਜੋ ਮੈਂ ਕੀਤੀ ਸੀ। ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ। ਮੈਂ ਉਸ ਦੀ ਪੜ੍ਹਾਈ ਦਾ ਧਿਆਨ ਰੱਖਾਂਗੀ। ਉਹ ਜ਼ਰੂਰ ਆਪਣੀ ਮਾਂ ਦੇ ਸੁਪਨੇ ਪੂਰੇ ਕਰੇਗਾ। ਹਾਲਾਂਕਿ ਰੱਜੋ ਨੂੰ ਪਤਾ ਸੀ ਕਿ ਉਸ ਦੀ ਕੀਤੀ ਹੋਈ ਗਲਤੀ ਕੋਈ ਇੰਨੀ ਜ਼ਿਆਦਾ ਵੱਡੀ ਨਹੀਂ ਸੀ, ਪਰ ਉਸ ਗਲਤੀ ਕਾਰਨ ਉਹ ਆਪਣੇ ਤੇ ਦਾਦੀ ਦੇ ਸੁਪਨੇ ਪੂਰੇ ਨਹੀਂ ਕਰ ਸਕੀ ਸੀ। ਰੱਜੋ ਦੀ ਯਾਦ ਆਪਣੇ ਬਚਪਨ ਵਿੱਚ ਚਲੀ ਗਈ। ਉਹ ਬਾਰ੍ਹਵੀਂ ਵਿੱਚ ਸੀ। ਪੜ੍ਹਾਈ ਵਿੱਚ ਹਮੇਸ਼ਾ ਅਵੱਲ ਰਹਿੰਦੀ ਸੀ। ਉਸ ਨੂੰ ਉਸਦੀ ਦਾਦੀ ਨੇ ਪਾਲਿਆ ਸੀ, ਕਿਉਂਕਿ ਮਾਂ ਕੱਪੜੇ ਬਣਾਉਣ ਵਾਲੀ ਫੈਕਟਰੀ ਵਿੱਚ ਕੰਮ ਕਰਦੀ ਸੀ ਤੇ ਪਿਤਾ ਜੀ ਰੱਬ ਨੂੰ ਪਿਆਰੇ ਹੋ ਚੁੱਕੇ ਸਨ। ਉਸ ਦੇ ਦੋ ਛੋਟੇ ਭਰਾ ਵੀ ਸਨ, ਮਨਮੀਤ ਤੇ ਕੁਲਜੀਤ। ਮਨਮੀਤ ਦਸਵੀਂ ਤੇ ਕੁਲਜੀਤ ਛੇਵੀਂ ਵਿੱਚ ਸੀ। ਮਾਂ ਤਾਂ ਸ਼ਾਮ ਨੂੰ ਥੱਕੀ ਆਉਂਦੀ ਸੀ, ਇਸ ਲਈ ਉਹਨਾਂ ਬੱਚਿਆਂ ਦੀ ਦੁਨੀਆ ਦਾਦੀ ਦੇ ਆਲੇ ਦੁਆਲੇ ਹੀ ਸੀ। ਪੈਸਾ ਖੁੱਲ੍ਹਾ ਨਹੀਂ ਸੀ, ਪਰ ਫਿਰ ਵੀ ਸਭ ਖੁਸ਼ ਸਨ। ਰੱਜੋ ਦੀ ਅੱਗੇ ਦੀ ਪੜ੍ਹਾਈ ਬਾਰੇ ਕੋਈ ਵੀ ਜ਼ਿਆਦਾ ਚਿੰਤਾ ਨਹੀਂ ਸੀ ਕਰ ਰਿਹਾ, ਕਿਉਂਕਿ ਸਾਰਿਆਂ ਨੂੰ ਪਤਾ ਸੀ ਕਿ ਉਹ ਜ਼ਿਆਦਾ ਨੰਬਰ ਲੈ ਕੇ ਵਜ਼ੀਫਾ ਲੈ ਲੈਂਦੀ ਆ ਤੇ ਅੱਗੇ ਦੀ ਪੜ੍ਹਾਈ ਦਾ ਖਰਚਾ ਨਿਕਲ ਆਉਂਦਾ ਹੈ। ਬਾਰ੍ਹਵੀਂ ਵਿੱਚ ਵੀ ਰੱਜੋ ਨੇ ਹੀ ਟੀਚਾ ਰੱਖਿਆ ਸੀ ਕਿ ਉਹ ਬਹੁਤ ਮਿਹਨਤ ਨਾਲ ਅਜਿਹੇ ਨੰਬਰ ਲੈ ਕੇ ਆਵੇਗੀ ਕਿ ਕਿਸੇ ਵੀ ਕਾਲਜ ਵਿੱਚ ਉਸ ਨੂੰ ਬੜੀ ਆਸਾਨੀ ਨਾਲ ਦਾਖਲਾ ਮਿਲ ਜਾਵੇਗਾ। ਇਮਤਿਹਾਨ ਨੂੰ ਹਜੇ ਛੇ ਮਹੀਨੇ ਪਏ ਸਨ। ਉਸ ਦੀ ਕਲਾਸ ਵਿੱਚ ਇੱਕ ਸਹੇਲੀ ਸੀ ਹਿਨਾ, ਜੋ ਕਿ ਉਸਦੇ ਵਾਂਗ ਹੀ ਪੜ੍ਹਾਈ ਵਿੱਚ ਤੇਜ਼ ਸੀ, ਪਰ ਉਸਦੇ ਮਾਂ-ਬਾਪ ਰੱਜੋ ਦੇ ਪਰਿਵਾਰ ਤੋਂ ਵੀ ਗਰੀਬ ਸਨ। ਹਿਨਾ ਦੀ ਮਾਂ ਸੂਟਾਂ ਤੇ ਕਢਾਈ ਦਾ ਕੰਮ ਕਰਦੀ ਸੀ। ਰੱਜੋ ਤੇ ਹਿਨਾ ਇਕੱਠੀਆਂ ਹੀ ਪੜ੍ਹਦੀਆਂ। ਕਦੇ ਰੱਜੋ ਹਿਨਾ ਘਰ ਜਾਂਦੀ ਤੇ ਕਦੇ ਹਿਨਾ ਰੱਜੋ ਘਰ। ਉਹ ਦੋਨੋਂ ਸ਼ਨੀਵਾਰ ਨੂੰ ਪੜ੍ਹਾਈ ਨਾ ਕਰਦੀਆਂ। ਹਫ਼ਤੇ ਦਾ ਉਹ ਆਖਰੀ ਦਿਨ ਉਹਨਾਂ ਨੇ ਮੌਜ ਮਸਤੀ ਲਈ ਰੱਖਿਆ ਸੀ। ਰੱਜੋ ਦੇ ਘਰ ਤਾਂ ਟੀਵੀ ਸੀ, ਤਾਂ ਕਰਕੇ ਉੱਥੇ ਵਧੀਆ ਮਨੋਰੰਜਨ ਹੋ ਜਾਂਦਾ ਸੀ, ਪਰ ਹਿਨਾ ਦੇ ਘਰ ਤਾਂ ਆਪਣੇ ਫਰਜ਼ਾਂ ਨੂੰ ਹੀ ਮਨੋਰੰਜਨ ਮੰਨ ਲਿਆ ਗਿਆ ਸੀ।
ਜਿਵੇਂ ਕਿ ਹਿਨਾ ਦੀ ਮਾਂ ਸੂਟਾਂ ਤੇ ਕਢਾਈ ਦਾ ਕੰਮ ਕਰਦੀ ਸੀ, ਉਹਨਾਂ ਕੋਲ ਕਢਾਈ ਮਸ਼ੀਨ ਨਹੀਂ ਸੀ ਤੇ ਹੱਥੀਂ ਹੀ ਕਢਾਈ ਕਰਦੀ ਸੀ। ਹਿਨਾ ਵੀ ਨਾਲ ਮਦਦ ਕਰਵਾਉਂਦੀ ਸੀ। ਹਿਨਾ ਨੂੰ ਬਹੁਤ ਸਾਰੇ ਡਿਜ਼ਾਈਨ ਬਣਾਉਣੇ ਆਉਂਦੇ ਸਨ ਤੇ ਉਹ ਟਾਈਮ ਮਿਲਣ ਤੇ ਫੁੱਲ ਬੂਟੇ ਬਣਾ ਲੈਂਦੀ ਸੀ। ਰੱਜੋ ਵੀ ਅਕਸਰ ਹੀ ਦੇਖਦੀ ਰਹਿੰਦੀ ਸੀ ਤੇ ਉਸਦੇ ਮਨ ਵਿੱਚ ਵੀ ਕਢਾਈ ਸਿੱਖਣ ਦੀ ਤਾਂਘ ਜਾਗੀ। ਫਿਰ ਕੀ ਸੀ, ਉਹ ਪੜ੍ਹਾਈ ਦੇ ਬਹਾਨੇ ਅਕਸਰ ਹੀ ਹਿਨਾ ਘਰ ਜਾਣ ਲੱਗੀ। ਥੋੜੇ ਬਹੁਤ ਟਾਂਕੇ ਤਾਂ ਉਸ ਨੂੰ ਆਉਂਦੇ ਸਨ। ਹਫ਼ਤੇ ਵਿੱਚ ਹੀ ਉਹ ਕਾਫੀ ਡਿਜ਼ਾਈਨ ਸਿੱਖ ਗਈ। ਹਿਨਾ ਦੀ ਮਾਂ ਨੇ ਉਸ ਨੂੰ ਇਹ ਵੀ ਕਿਹਾ, ਪੁੱਤ, ਤੂੰ ਆਪਣੀ ਪੜ੍ਹਾਈ ਦਾ ਨੁਕਸਾਨ ਨਾ ਕਰਾ ਲਈਂ, ਇਹ ਕੰਮ ਤਾਂ ਬਾਅਦ ਵਿੱਚ ਵੀ ਸਿੱਖੇ ਜਾ ਸਕਦੇ ਹਨ। ਪਰ ਰੱਜੋ ਤੇ ਤਾਂ ਜਿਵੇਂ ਭੂਤ ਸਵਾਰ ਹੋ ਗਿਆ ਸੀ। ਹੌਲੀ-ਹੌਲੀ ਉਸ ਦਾ ਪੜ੍ਹਾਈ ਵੱਲੋਂ ਧਿਆਨ ਘਟ ਗਿਆ। ਉਹ ਦਾਦੀ ਸਾਹਮਣੇ ਬਸ ਸਕੂਲ ਦਾ ਕੰਮ ਕਰਦੀ ਤੇ ਹਿਨਾ ਦੇ ਘਰ ਜਾ ਕੇ ਕਿਤਾਬਾਂ ਖੋਲ੍ਹ ਕੇ ਵੀ ਨਾ ਵੇਖਦੀ। ਇੱਕ ਦਿਨ ਕੋਈ ਵਿਆਹ ਲਈ ਸੂਟਾਂ ਤੇ ਕਢਾਈ ਦਾ ਆਰਡਰ ਆ ਗਿਆ, ਜੋ ਕਿ ਥੋੜੇ ਸਮੇਂ ਵਿੱਚ ਹੀ ਦੇਣਾ ਸੀ। ਰੱਜੋ ਹੋਰ ਵੀ ਉਤਸ਼ਾਹਿਤ ਹੋ ਗਈ। ਉਸਨੇ ਕਿਹਾ, ਆਂਟੀ ਜੀ, ਮੈਂ ਵੀ ਨਾਲ ਕੰਮ ਕਰਵਾਵਾਂਗੀ। ਹਿਨਾ ਦੀ ਮਾਂ ਨੇ ਬਹੁਤ ਮਨਾ ਕੀਤਾ, ਪਰ ਉਹ ਜਿੱਦ ਕਰਨ ਲੱਗੀ। ਉਹ ਰੋਜ਼ ਹੀ ਕੰਮ ਲੱਗ ਜਾਂਦੀ ਸੀ ਤੇ ਹੱਸਦੀ ਖੇਡਦੀ ਹਿਨਾ ਦੀ ਮਾਂ ਦੇ ਬਣਾਇਆ ਸਵਾਦ ਚੀਜ਼ਾਂ ਦਾ ਆਨੰਦ ਮਾਣਦੀ। ਇੱਕ ਮਹੀਨਾ ਇਸ ਤਰ੍ਹਾਂ ਹੀ ਗੁਜ਼ਰ ਗਿਆ ਤੇ ਰੱਜੋ ਦੀ ਰਿਵੀਜ਼ਨ ਵੀ ਨਹੀਂ ਹੋਈ। ਘਰ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਸੀ। ਇੱਕ ਮਹੀਨਾ ਤੱਕ ਕੰਮ ਪੂਰਾ ਹੋ ਗਿਆ। ਹਿਨਾ ਦੀ ਮਾਂ ਨੇ ਰੱਜੋ ਨੂੰ ਕੁਝ ਪੈਸੇ ਵੀ ਦਿੱਤੇ ਮਦਦ ਕਰਨ ਲਈ। ਰੱਜੋ ਤਾਂ ਬਹੁਤ ਖੁਸ਼ ਸੀ। ਉਸਨੇ ਸੋਚਿਆ ਕਿ ਹੁਣ ਉਹ ਪੜ੍ਹਾਈ ਵੱਲ ਧਿਆਨ ਦੇਵੇਗੀ, ਪਰ ਕਾਮਰਸ ਦੀ ਪੜ੍ਹਾਈ ਮੁਸ਼ਕਿਲ ਹੋਣ ਕਰਕੇ ਰੱਜੋ ਨੂੰ ਥੋੜੀ ਦਿੱਕਤ ਹੋਣ ਲੱਗੀ। ਰੋਜ਼ ਦੇ ਸਵਾਲ ਜਿਹੜੇ ਉਸਨੇ ਚੰਗੀ ਤਰ੍ਹਾਂ ਸਮਝੇ ਨਹੀਂ ਸਨ, ਉਹ ਉਸਨੂੰ ਤੰਗ ਕਰਨ ਲੱਗੇ। ਟੀਚਰ ਅੱਗੇ ਨਿਕਲ ਚੁੱਕੀ ਸੀ। ਉਹ ਆਪਣੀ ਰਫ਼ਤਾਰ ਨਾਲ ਪੜ੍ਹਾਉਂਦੀ ਰਹੀ ਤੇ ਰੱਜੋ ਨੂੰ ਪਿਛਲੇ ਪਾਠ ਵਿੱਚ ਉਲਝਣ ਹੋਣ ਕਰਕੇ ਉਹ ਅੱਗੇ ਦੀ ਪੜ੍ਹਾਈ ਵੱਲ ਧਿਆਨ ਨਾ ਦੇ ਸਕੀ। ਹਿਨਾ ਨੇ ਉਸਦੀ ਮਦਦ ਲਈ ਇੱਕ ਹੋਰ ਕਿਤਾਬ ਲਿਆ ਕੇ ਦਿੱਤੀ, ਜਿਸ ਵਿੱਚ ਸੌਖਾ ਸਮਝਾਇਆ ਗਿਆ ਸੀ। ਰੱਜੋ ਨੂੰ ਇਹ ਕਿਤਾਬ ਵਧੀਆ ਲੱਗੀ ਤੇ ਉਹ ਉਸ ਵਿੱਚੋਂ ਨੋਟਸ ਬਣਾਉਣ ਲੱਗੀ। ਪਰ ਹੁਣ ਨੋਟਸ ਬਣਾਉਣ ਦਾ ਨਹੀਂ, ਸਗੋਂ ਯਾਦ ਕਰਨ ਦਾ ਸਮਾਂ ਸੀ। ਹਿਨਾ ਨੇ ਸਲਾਹ ਦਿੱਤੀ ਕਿ ਕਾਪੀ ਤੇ ਲਿਖਣ ਦੀ ਜਗ੍ਹਾ ਬਸ ਕਿਤਾਬ ਨੂੰ ਪੜ੍ਹ ਕੇ ਹੀ ਪੇਪਰ ਦੀ ਤਿਆਰੀ ਕਰ ਲਵੇ, ਪਰ ਰੱਜੋ ਨੇ ਗੱਲ ਨਾ ਸੁਣੀ। ਕਿੰਨੀ ਮਿਹਨਤ ਕਰਕੇ ਰੱਜੋ ਦੇ ਨੋਟਸ ਤਿਆਰ ਹੋ ਚੁੱਕੇ ਸਨ। ਪੱਕੇ ਪੇਪਰਾਂ ਨੂੰ ਇੱਕ ਮਹੀਨਾ ਰਹਿ ਗਿਆ ਸੀ। ਰੱਜੋ ਤੇ ਹਿਨਾ ਜੀ ਜੀ ਜਾਨ ਨਾਲ ਮਿਹਨਤ ਕਰ ਰਹੀਆਂ ਸਨ। ਹਿਨਾ ਦੀ ਮਾਂ ਨੂੰ ਵੀ ਦੇਖ ਕੇ ਤਸੱਲੀ ਜਿਹੀ ਹੋ ਗਈ ਕਿ ਚਲੋ ਬੱਚੇ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਇਆ, ਪਰ ਕਿਸਮਤ ਵੀ ਕਈ ਵਾਰੀ ਖੇਡ ਖੇਡਦੀ ਆ। ਪੇਪਰ ਤੋਂ ਹਫ਼ਤਾ ਪਹਿਲਾਂ ਰੱਜੋ ਨੂੰ ਤੇਜ਼ ਬੁਖਾਰ ਹੋ ਗਿਆ। ਦਵਾਈ ਨਾਲ ਬਹੁਤਾ ਫਰਕ ਨਹੀਂ ਪੈ ਰਿਹਾ ਸੀ। ਦਿਨ ਵੇਲੇ ਬੁਖਾਰ ਉਤਰ ਜਾਂਦਾ ਤੇ ਰਾਤ ਨੂੰ ਫੇਰ ਹੋ ਜਾਂਦਾ। ਦੋ ਤਿੰਨ ਦਿਨ ਰੱਜੋ ਮੰਜੇ ਤੋਂ ਨਾ ਉੱਠ ਸਕੀ। ਘਰ ਦੇ ਚੌਥੇ ਦਿਨ ਦੂਜੇ ਡਾਕਟਰ ਕੋਲ ਲੈ ਕੇ ਗਏ। ਉਸਨੇ ਕੁਝ ਟੈਸਟ ਕਰਵਾਏ ਤੇ ਦਵਾਈ ਬਦਲ ਕੇ ਦਿੱਤੀ। ਦਵਾਈ ਨਾਲ ਫਰਕ ਤਾਂ ਪੈਣਾ ਸ਼ੁਰੂ ਹੋ ਗਿਆ, ਪਰ ਕਮਜ਼ੋਰੀ ਬਹੁਤ ਸੀ। ਪੇਪਰ ਵਾਲੇ ਦਿਨ ਤੱਕ ਮਸਾਂ ਹੀ ਰੱਜੋ ਤੁਰਨ ਫਿਰਨ ਜੋਗੀ ਹੋਈ। ਪੇਪਰ ਵਿੱਚ ਰੱਜੋ ਨੂੰ ਸਵਾਲਾਂ ਦੇ ਜਵਾਬ ਦੇਣ ਵਿੱਚ ਬਹੁਤ ਸਮਾਂ ਲੱਗ ਰਿਹਾ ਸੀ, ਕਿਉਂਕਿ ਯਾਦ ਕੀਤੇ ਸਵਾਲਾਂ ਦੇ ਜਵਾਬ ਉਸ ਨੂੰ ਰਿਵੀਜ਼ਨ ਨਾ ਹੋ ਸਕਣ ਕਾਰਨ ਯਾਦ ਹੀ ਬੜੀ ਮੁਸ਼ਕਿਲ ਨਾਲ ਆਏ। ਉਹ ਪੇਪਰ ਪੂਰਾ ਵੀ ਨਾ ਕਰ ਸਕੀ। ਘਰ ਆ ਕੇ ਉਹ ਰੋਣ ਲੱਗੀ।
ਘਰ ਵਾਲਿਆਂ ਨੇ ਉਸ ਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਹੁਣ ਜਿਵੇਂ ਕਿਵੇਂ ਪੇਪਰ ਦੇ ਦੇ ਬਸ, ਜੇ ਰੋਵੇਂਗੀ ਤਾਂ ਫੇਰ ਬਿਮਾਰ ਹੋ ਜਾਵੇਂਗੀ। ਪੇਪਰ ਵੀ ਲੰਘ ਗਏ। ਰੱਜੋ ਨੂੰ ਅੰਦਰੋਂ ਤਾਂ ਪਤਾ ਸੀ ਕਿ ਉਸ ਦਾ ਨਤੀਜਾ ਚੰਗਾ ਨਹੀਂ ਆਵੇਗਾ, ਪਰ ਫਿਰ ਵੀ ਉਹ ਝੂਠੀ ਤਸੱਲੀ ਲੈ ਕੇ ਬੈਠੀ ਰਹੀ। ਜਦੋਂ ਨਤੀਜਾ ਆਇਆ ਤਾਂ ਸਭ ਖੁਸ਼ ਸਨ, ਰੱਜੋ ਨੂੰ ਛੱਡ ਕੇ, ਕਿਉਂਕਿ ਉਸਨੇ ਆਪਣੇ ਆਪ ਤੋਂ ਬਹੁਤ ਉਮੀਦਾਂ ਲਾ ਰੱਖੀਆਂ ਸਨ, ਪਰ ਉਸਦੇ ਨੰਬਰ ਪੰਤਾਲੀ ਪਰਸੈਂਟ ਹੀ ਆਏ ਸਨ। ਘਰ ਵਾਲੇ ਤਾਂ ਇਸ ਗੱਲ ਤੋਂ ਖੁਸ਼ ਸਨ ਕਿ ਉਹ ਪਾਸ ਹੋ ਗਈ ਆ, ਪਰ ਰੱਜੋ ਜਾਣਦੀ ਸੀ ਕਿ ਇੰਨੇ ਥੋੜੇ ਨੰਬਰਾਂ ਨਾਲ ਕੋਈ ਵੀ ਕਾਲਜ ਉਸਦੀ ਫੀਸ ਮਾਫ ਨਹੀਂ ਕਰੇਗਾ ਤੇ ਉਸਦੀ ਅੱਗੇ ਦੀ ਪੜ੍ਹਾਈ ਰੁਕ ਜਾਵੇਗੀ। ਇਹ ਸੋਚਦੇ ਸੋਚਦੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅੱਗੇ ਉਹੀ ਗੱਲ ਹੋਈ ਜਿਸ ਦਾ ਉਸ ਨੂੰ ਡਰ ਸੀ। ਮਾਂ ਦੀ ਤਨਖਾਹ ਨਾਲ ਤਾਂ ਬਸ ਘਰ ਦਾ ਖਰਚਾ ਹੀ ਚੱਲਦਾ ਸੀ, ਇਸ ਲਈ ਮਾਂ ਨੇ ਮਨਾ ਕਰ ਦਿੱਤਾ ਕਿ ਅੱਗੇ ਦੀ ਪੜ੍ਹਾਈ ਕਾਲਜ ਵਿੱਚ ਨਹੀਂ ਹੋ ਸਕੇਗੀ। ਕਮਰਸ ਲਈ ਤਾਂ ਵੱਖਰੀ ਕੋਚਿੰਗ ਲੈਣੀ ਪੈਂਦੀ ਆ, ਜੇ ਉਹ ਚਾਹਵੇ ਤਾਂ ਆਰਟਸ ਲੈ ਕੇ ਪ੍ਰਾਈਵੇਟ ਦਾਖਲਾ ਲੈ ਸਕਦੀ ਆ। ਮਜਬੂਰੀ ਵਿੱਚ ਰੱਜੋ ਨੂੰ ਮਾਂ ਦੀ ਗੱਲ ਮੰਨਣੀ ਪਈ ਸੀ। ਫੋਨ ਦੀ ਘੰਟੀ ਵੱਜੀ ਤੇ ਉਹ ਵਰਤਮਾਨ ਵਿੱਚ ਵਾਪਸ ਆ ਗਈ। ਗੁਰਤੇਜ ਦਾ ਫੋਨ। ਉਸ ਨਾਲ ਗੱਲ ਕਰਕੇ ਰੱਜੋ ਖੁਸ਼ ਹੋ ਗਈ ਤੇ ਉਸਨੇ ਪੱਕਾ ਸੰਕਲਪ ਲੈ ਲਿਆ ਕਿ ਉਹ ਗੁਰਤੇਜ ਦਾ ਪੂਰਾ ਖਿਆਲ ਰੱਖੇਗੀ। ਜੋ ਗਲਤੀ ਉਸ ਕੋਲੋਂ ਹੋ ਗਈ ਸੀ, ਉਹ ਆਪਣੇ ਪੁੱਤਰ ਨੂੰ ਨਹੀਂ ਕਰਨ ਦੇਵੇਗੀ। ਰੱਜੋ ਨੇ ਆਪਣਾ ਧਿਆਨ ਪਾਠ ਵੱਲ ਲਗਾਇਆ। ਬੱਚੇ ਘਰ ਨਹੀਂ ਸਨ ਤਾਂ ਉਸ ਨੂੰ ਇੰਜ ਜਾਪਦਾ ਕਿ ਉਸਦੇ ਕਰਨ ਨੂੰ ਕੋਈ ਕੰਮ ਨਹੀਂ ਹੈ। ਹੁਣ ਉਸਨੇ ਆਪਣੇ ਕੰਮ ਤੇ ਵੀ ਨਹੀਂ ਜਾਣਾ, ਕਿਉਂਕਿ ਜਿਸ ਫੈਕਟਰੀ ਵਿੱਚ ਉਹ ਅਕਾਊਂਟਸ ਦਾ ਕੰਮ ਕਰਦੀ ਸੀ ਉਹ ਬੰਦ ਹੋ ਗਈ ਸੀ ਤੇ ਇਸ ਉਮਰੇ ਉਸ ਨੂੰ ਹੋਰ ਕੋਈ ਕੰਮ ਨਹੀਂ ਮਿਲ ਸਕਦਾ ਸੀ। ਕਿੰਨੀ ਅਜੀਬ ਗੱਲ ਸੀ ਕਿ ਜਿਸ ਵਿਸ਼ੇ ਨੂੰ ਉਹ ਮਜਬੂਰੀ ਵਿੱਚ ਗਵਾ ਬੈਠੀ ਸੀ, ਉਹੀ ਵਿਸ਼ੇ ਦਾ ਉਸ ਨੂੰ ਕੰਮ ਮਿਲ ਗਿਆ। ਉਸ ਨੂੰ ਉਸਦੇ ਜੀਵਨ ਸਾਥੀ ਨੇ ਸਭ ਅਕਾਊਂਟਸ ਦਾ ਕੰਮ ਸਿਖਾ ਦਿੱਤਾ ਸੀ, ਪਰ ਆਪ ਉਸਨੇ ਯਾਰਾਂ ਦੀਆਂ ਗੱਲਾਂ ਵਿੱਚ ਆ ਕੇ ਦੁਬਈ ਕੰਮ ਕਰਨ ਦਾ ਮਨ ਬਣਾ ਲਿਆ ਤੇ ਫਿਰ ਉਹ ਉੱਥੇ ਚਲਾ ਵੀ ਗਿਆ। ਕਈ ਸਾਲਾਂ ਤੋਂ ਘਰ ਦਾ ਖਰਚਾ ਉਸਦਾ ਪਤੀ ਦੁਬਈ ਤੋਂ ਭੇਜਦਾ ਸੀ। ਉਦੋਂ ਬੇਟੀ ਵੀ ਟਿਊਸ਼ਨ ਤੋਂ ਕਮਾਉਣ ਲੱਗ ਪਈ ਸੀ। ਉਸ ਨੂੰ ਪਰੇਸ਼ਾਨੀ ਬਸ ਇਹ ਸੀ ਕਿ ਹੁਣ ਉਹ ਘਰ ਬੈਠ ਕੇ ਆਪਣਾ ਵਕਤ ਕਿਵੇਂ ਗੁਜ਼ਾਰੇਗੀ। ਤਿੰਨ ਚਾਰ ਦਿਨ ਤਾਂ ਉਸਨੇ ਬੱਚਿਆਂ ਦੇ ਇੰਤਜ਼ਾਰ ਵਿੱਚ ਗੁਜ਼ਾਰਨੇ ਸਨ। ਉਹ ਸਵੇਰੇ ਖਾਣਾ ਖਾ ਕੇ ਗੁਰਦੁਆਰੇ ਚਲੀ ਜਾਂਦੀ, ਉੱਥੇ ਜਾ ਕੇ ਥੋੜੀ ਬਹੁਤ ਸੇਵਾ ਵੀ ਕਰਦੀ। ਉੱਥੇ ਦਾ ਸ਼ਾਂਤ ਮਾਹੌਲ ਉਸ ਨੂੰ ਬਹੁਤ ਚੰਗਾ ਲੱਗਦਾ ਸੀ। ਇੰਨੇ ਸਾਲ ਉਹ ਤਾਂ ਕੰਮ ਵਿੱਚ ਹੀ ਮਸਰੂਫ ਰਹੀ, ਪਰ ਹੁਣ ਉਸ ਨੂੰ ਬੜੀ ਰਾਹਤ ਮਹਿਸੂਸ ਹੋ ਰਹੀ ਸੀ। ਸੰਗਤ ਵਿੱਚ ਬੈਠ ਕੇ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਸੀ। ਫੇਰ ਘਰ ਆ ਕੇ ਹੋਰ ਨਿੱਕਾ ਮੋਟਾ ਕੰਮ ਕਰਕੇ ਆਰਾਮ ਕਰਨ ਲੱਗਦੀ। ਸ਼ਾਮ ਨੂੰ ਕਿਆਰੀ ਵਿੱਚ ਉਹ ਆਪਣੇ ਬੂਟਿਆਂ ਦੀ ਦੇਖਭਾਲ ਕਰਦੀ, ਕਦੇ ਨਵੇਂ ਬੂਟੇ ਲਾਉਂਦੀ, ਕਦੇ ਬੂਟਿਆਂ ਦੀ ਕੱਟ-ਵੱਟ ਕਰਦੀ। ਸ਼ਾਮ ਨੂੰ ਉਸਦੇ ਘਰ ਵਾਲੇ ਹਰਨਾਮ ਦਾ ਫੋਨ ਵੀ ਆਉਂਦਾ। ਵੀਡੀਓ ਕਾਲ ਕਰਕੇ ਉਹ ਦੋਨਾਂ ਨੂੰ ਤਸੱਲੀ ਹੋ ਜਾਂਦੀ ਕਿ ਉਹ ਦੋਵੇਂ ਠੀਕ ਨੇ।
ਚਾਰ ਦਿਨ ਗੁਜ਼ਰ ਗਏ ਸਨ ਤੇ ਅੱਜ ਸ਼ਾਮ ਉਸਦੇ ਬੱਚਿਆਂ ਨੇ ਘਰ ਆ ਜਾਣਾ ਸੀ, ਨਾਲ ਉਸਦੇ ਭਰਾ ਨੇ ਵੀ ਆਉਣਾ ਸੀ। ਇਸ ਲਈ ਉਹ ਕਾਫੀ ਖੁਸ਼ ਸੀ। ਜਲਦੀ ਉੱਠ ਕੇ ਨਿਤਨੇਮ ਕਰਕੇ ਉਹ ਰਸੋਈ ਵਿੱਚ ਆਈ। ਉਸਨੇ ਆਪਣੀ ਧੀ ਜਸਮੀਤ ਦਾ ਮਨਪਸੰਦ ਰੈੱਡ ਸੌਸ ਪਾਸਤਾ ਬਣਾ ਕੇ ਫਿਰ ਮਟਰ ਪਨੀਰ ਤੇ ਦਮ ਆਲੂ ਵੀ ਬਣਾ ਲਏ, ਫਿਰ ਮਿੱਠੇ ਵਿੱਚ ਖੀਰ ਵੀ। ਚਾਰ ਕੁ ਵਜੇ ਉਸਦਾ ਭਰਾ ਤੇ ਬੱਚੇ ਆ ਗਏ। ਜਦੋਂ ਉਹ ਆਏ ਤਾਂ ਮਸੂਲਾਧਾਰ ਬਾਰਿਸ਼ ਹੋ ਰਹੀ ਸੀ। ਇਹ ਦੇਖ ਕੇ ਰੱਜੋ ਖੁਸ਼ ਹੋ ਗਈ ਕਿਉਂਕਿ ਕੱਲ੍ਹ ਦਾ ਹੁਮਸ ਭਰਿਆ ਮੌਸਮ ਸੀ ਤੇ ਉਸ ਨੂੰ ਗਰਮੀ ਵਿੱਚ ਬੇਚੈਨੀ ਬਹੁਤ ਹੋ ਰਹੀ ਸੀ। ਉਸਨੇ ਖੁਸ਼ ਹੋ ਕੇ ਆਪਣੇ ਭਰਾ ਨੂੰ ਕਿਹਾ, ਮੇਰਾ ਭਰਾ ਕਰਮਾਂ ਵਾਲਾ ਏ, ਆਉਂਦੇ ਹੀ ਠੰਡ ਪਾ ਦਿੱਤੀ ਆ। ਪਿੱਛੋਂ ਜਸਮੀਤ ਨੇ ਸ਼ਰਾਰਤ ਨਾਲ ਕਿਹਾ, ਕਿਉਂ ਅਸੀਂ ਨਹੀਂ ਕਰਮਾਂ ਵਾਲੇ? ਹਾਂ ਪੁੱਤ, ਤੁਸੀਂ ਸਾਰੇ ਕਰਮਾਂ ਵਾਲੇ ਹੋ, ਕਹਿੰਦੀ ਹੋਈ ਰੱਜੋ ਰਸੋਈ ਵਿੱਚ ਚਲੀ ਗਈ। ਜਸਮੀਤ ਵੀ ਨਾਲ ਆ ਗਈ। ਉਹ ਪਾਣੀ ਲੈ ਗਈ ਤੇ ਸਭ ਨੂੰ ਦੇਣ ਲੱਗੀ। ਮੇਰੀ ਧੀ ਕਿੰਨੀ ਸੰਸਕਾਰੀ ਆ, ਆਪ ਥੱਕੀ ਹੋਈ ਆ ਫਿਰ ਵੀ ਸਭ ਦਾ ਧਿਆਨ ਰੱਖ ਰਹੀ ਆ। ਉਹ ਮਨ ਹੀ ਮਨ ਖੁਸ਼ ਹੋ ਰਹੀ ਸੀ। ਫਿਰ ਚਾਹ ਪਾਣੀ ਪੀ ਕੇ ਸਭ ਗੱਪਾਂ ਮਾਰਨ ਲੱਗੇ। ਬੜਾ ਖੁਸ਼ਨੁਮਾ ਮਾਹੌਲ ਬਣ ਗਿਆ ਸੀ। ਰਾਤ ਦੇ ਖਾਣੇ ਤੋਂ ਬਾਅਦ ਉਹ ਸਭ ਦੇਰ ਰਾਤ ਤੱਕ ਵਿਆਹ ਦੀਆਂ ਗੱਲਾਂ ਕਰਦੇ ਰਹੇ। ਫਿਰ ਅਗਲੇ ਦਿਨ ਜਸਮੀਤ ਦਾ ਮਾਮਾ ਉਹਨਾਂ ਨੂੰ ਦੋਨਾਂ ਭੈਣ ਭਰਾਵਾਂ ਨੂੰ ਫਿਲਮ ਦੇਖਣ ਲੈ ਗਿਆ। ਸਾਰੇ ਬੜੇ ਖੁਸ਼ ਸਨ। ਫਿਰ ਅਗਲੇ ਦਿਨ ਰਜੋ ਦੇ ਭਰਾ ਨੇ ਜਾਣਾ ਸੀ। ਸਭ ਤਿਆਰੀ ਹੋ ਗਈ ਸੀ। ਰਜੋ ਨੇ ਵੀ ਨਾਲ ਜਾਣਾ ਸੀ ਆਪਣੀ ਮਾਂ ਨੂੰ ਮਿਲਣ। ਭਰਾ ਦੇ ਜ਼ੋਰ ਪਾਉਣ ਤੇ ਉਹ ਤਿਆਰ ਹੋ ਗਈ ਸੀ। ਭਰਾ ਨੇ ਦੱਸਿਆ ਸੀ ਕਿ ਮਾਂ ਦੀ ਤਬੀਅਤ ਠੀਕ ਨਹੀਂ ਸੀ ਤਾਂ ਉਹ ਸਵੇਰੇ ਬੱਚਿਆਂ ਲਈ ਨਾਸ਼ਤੇ 'ਚ ਆਲੂ ਵਾਲੀ ਰੋਟੀ ਤੇ ਰਾਤ ਲਈ ਦਾਲ ਮੱਖਣੀ ਵੀ ਬਣਾ ਕੇ ਗਈ ਸੀ। ਰੱਜੋ ਤੇ ਉਸ ਦਾ ਭਰਾ ਜਦੋਂ ਮਾਂ ਕੋਲ ਪਹੁੰਚੇ ਤਾਂ ਉਹ ਦੇਖਦੇ ਹਨ ਕਿ ਮਾਂ ਬਹੁਤ ਬਿਮਾਰ ਸੀ। ਉਸ ਨੂੰ ਗੁਰਦੇ ਦੀ ਪੱਥਰੀ ਸੀ। ਛੋਟੇ ਭਰਾ ਕੁਲਜੀਤ ਨੇ ਦੱਸਿਆ ਕਿ ਮਾਂ ਦਾ ਜਲਦੀ ਆਪਰੇਸ਼ਨ ਕਰਨਾ ਪਵੇਗਾ ਕਿਉਂਕਿ ਪੱਥਰੀ ਦੀ ਦਰਦ ਬਹੁਤ ਜ਼ਿਆਦਾ ਸੀ ਤੇ ਪਿਛਲੇ ਇੱਕ ਹਫ਼ਤੇ ਤੋਂ ਬਹੁਤ ਭਾਰੀ ਦਰਦ ਉੱਠ ਚੁੱਕੀ ਸੀ। ਕੁਲਜੀਤ ਨੇ ਸਾਰੇ ਟੈਸਟ ਕਰਵਾ ਲਏ ਸੀ। ਉਸਨੇ ਉਸਨੇ ਕਿਹਾ, ਦੀਦੀ ਮੈਂ ਤਾਂ ਤੁਹਾਡਾ ਹੀ ਇੰਤਜ਼ਾਰ ਕਰ ਰਿਹਾ ਸੀ। ਅੱਜ ਹੀ ਆਪਰੇਸ਼ਨ ਦਾ ਕਿਹਾ ਡਾਕਟਰ ਨੇ। ਚਿੰਤਾ ਵਾਲੀ ਕੋਈ ਗੱਲ ਨਹੀਂ, ਸਭ ਠੀਕ ਹੋਵੇਗਾ। ਆਪਾਂ ਮਾਂ ਜੀ ਨੂੰ ਦਾਖਲ ਕਰਵਾ ਦਈਏ ਛੇਤੀ ਨਾਲ। ਇਹ ਕਹਿ ਕੇ ਉਹ ਗੱਡੀ ਕੱਢਣ ਚਲਾ ਗਿਆ। ਸਭ ਫਟਾਫਟ ਬੈਠ ਕੇ ਹਸਪਤਾਲ ਪਹੁੰਚ ਗਏ। ਦਾਖਲ ਹੋਣ ਤੋਂ ਇੱਕ ਘੰਟੇ ਬਾਅਦ ਡਾਕਟਰ ਨੇ ਆਪਰੇਸ਼ਨ ਸ਼ੁਰੂ ਕਰ ਦਿੱਤਾ। ਤਿੰਨ ਕੁ ਵਜੇ ਡਾਕਟਰ ਨੇ ਆ ਕੇ ਕਿਹਾ ਕਿ ਆਪਰੇਸ਼ਨ ਠੀਕ ਹੋ ਗਿਆ ਹੈ ਤੇ ਮਰੀਜ਼ ਵੀ ਠੀਕ ਆ। ਰੱਜੋ ਚਿੰਤਾ ਮੁਕਤ ਹੋ ਗਈ, ਪਰ ਹੁਣ ਉਸ ਨੂੰ ਆਪਣੇ ਬੱਚਿਆਂ ਦੀ ਫਿਕਰ ਲੱਗ ਗਈ ਜਿਨ੍ਹਾਂ ਨੂੰ ਉਹ ਘਰ ਇਕੱਲਾ ਛੱਡ ਕੇ ਆਈ ਸੀ। ਖੈਰ, ਹਜੇ ਚਾਰ ਪੰਜ ਦਿਨ ਤਾਂ ਮਾਂ ਜੀ ਨੇ ਹਸਪਤਾਲ ਹੀ ਰੁਕਣਾ ਸੀ। ਕੁਲਜੀਤ ਨੇ ਕਿਹਾ, ਦੀਦੀ ਤੁਸੀਂ ਘਰ ਜਾਓ, ਬੱਚੇ ਉਡੀਕਦੇ ਹੋਣਗੇ, ਇੱਥੇ ਮੈਂ ਤੇ ਤੁਹਾਡੀ ਭਾਬੀ ਰੁਕ ਜਾਵਾਂਗੇ। ਪਰ ਰੱਜੋ ਦਾ ਮਨ ਨਹੀਂ ਸੀ ਮੰਨ ਰਿਹਾ। ਉਸਨੇ ਜਸਮੀਤ ਨੂੰ ਫੋਨ ਕਰਕੇ ਦੱਸਿਆ ਕਿ ਆਪਰੇਸ਼ਨ ਤਾਂ ਠੀਕ ਹੋ ਗਿਆ ਹੈ, ਪਰ ਉਹ ਅੱਜ ਘਰ ਨਹੀਂ ਆਵੇਗੀ। ਜਸਮੀਤ ਨੇ ਕਿਹਾ, ਮੰਮੀ ਤੁਸੀਂ ਥੋੜਾ ਲੇਟ ਆ ਜਾਣਾ, ਸਾਨੂੰ ਇਕੱਲਿਆਂ ਨੂੰ ਡਰ ਲੱਗਦਾ ਆ।
ਬੇਟਾ, ਤੁਸੀਂ ਰਾਤ ਜਲਦੀ ਹੀ ਤਾਲਾ ਲਗਾ ਕੇ ਸੋ ਜਾਣਾ, ਡਰੋ ਨਾ, ਵਾਹਿਗੁਰੂ ਸਾਡੇ ਨਾਲ ਆ। ਮੇਰੀ ਵੀ ਮਜਬੂਰੀ ਆ, ਇੱਥੇ ਰੁਕਣਾ ਪਵੇਗਾ। ਜਸਮੀਤ ਨੇ ਠੀਕ ਆ ਤਾਂ ਕਹਿ ਦਿੱਤਾ, ਪਰ ਥੋੜੀ ਨਾਰਾਜ਼ ਹੀ ਹੋ ਲੱਗਦੀ ਸੀ। ਅਜੇ ਰਾਤ ਹਸਪਤਾਲ ਹੀ ਸੀ। ਉਸ ਦਾ ਅੱਧਾ ਧਿਆਨ ਆਪਣੀ ਮਾਂ ਵੱਲ ਤੇ ਅੱਧਾ ਬੱਚਿਆਂ ਵੱਲ ਸੀ। ਰਾਤ ਦੋ ਵਾਰ ਨਰਸ ਆਈ, ਉਹਦਾ ਬਾਕੀ ਠੀਕ ਰਿਹਾ। ਸਵੇਰੇ ਕੁਲਜੀਤ ਆਪਣੀ ਪਤਨੀ ਮਹਿਕ ਨਾਲ ਜਲਦੀ ਹਸਪਤਾਲ ਆ ਗਿਆ ਤੇ ਮਹਿਕ ਨੂੰ ਉੱਥੇ ਛੱਡ ਕੇ ਦੀਦੀ ਨੂੰ ਘਰ ਲੈ ਗਿਆ। ਘਰੋਂ ਰੋਟੀ ਵਗੈਰਾ ਖਾ ਕੇ ਰੱਜੋ ਜਲਦੀ ਜਲਦੀ ਘਰ ਵਾਸਤੇ ਚੱਲ ਪਈ। ਫਿਰ ਵੀ ਜਾਣ ਨੂੰ ਦੋ ਘੰਟੇ ਦਾ ਸਮਾਂ ਲੱਗ ਜਾਣਾ ਸੀ। ਥੱਕੀ ਹਾਰੀ ਉਹ ਬਾਰਾਂ ਵਜੇ ਘਰ ਪਹੁੰਚੀ। ਜਸਮੀਤ ਨੇ ਨਿੰਬੂ ਪਾਣੀ ਬਣਾ ਕੇ ਰੱਖਿਆ ਸੀ। ਪਾਣੀ ਪੀ ਕੇ ਥੋੜਾ ਚਿਰ ਆਰਾਮ ਕਰਨ ਲਈ ਲੇਟ ਗਈ। ਦੁਪਹਿਰੇ ਜਸਮੀਤ ਸਬਜ਼ੀ ਬਣਾ ਰਹੀ ਸੀ ਤਾਂ ਰਸੋਈ 'ਚ ਹੀ ਹੋ ਰਹੀ ਹਲਚਲ ਨਾਲ ਰੱਜੋ ਦੀ ਨੀਂਦ ਖੁੱਲ ਗਈ। ਲੈ ਪੁੱਤ, ਮੈਂ ਰੋਟੀ ਬਣਾ ਦਿੰਨੀ ਆ, ਕਹਿੰਦੇ ਹੋਏ ਰੱਜੋ ਨੇ ਜਸਮੀਤ ਦੇ ਹੱਥੋਂ ਬੇਲਣਾ ਲੈ ਲਿਆ। ਜਸਮੀਤ ਨੇ ਆਪਣੇ ਲਈ ਦਲੀਆ ਬਣਾ ਲਿਆ ਸੀ। ਹੁਣ ਬਸ ਰੱਜੋ ਨੇ ਆਪਣੀ ਤੇ ਆਪਣੇ ਪੁੱਤਰ ਦਮਨ ਦੀ ਰੋਟੀ ਬਣਾਉਣੀ ਸੀ। ਜਦ ਪਹਿਲਾ ਫੁਲਕਾ ਬਣਾ ਕੇ ਰੱਜੋ ਡੱਬੇ ਵਿੱਚ ਰੋਟੀ ਰੱਖਣ ਹੀ ਲੱਗੀ ਸੀ, ਉਸਨੇ ਦੇਖਿਆ ਕਿ ਪਰਸੋਂ ਵਾਲੇ ਆਲੂ ਦੇ ਪਰੌਂਠੇ ਉਦਾਂ ਹੀ ਪਏ ਸਨ। ਰੱਜੋ ਨੇ ਜਸਮੀਤ ਵੱਲ ਗੁੱਸੇ ਨਾਲ ਦੇਖਿਆ ਤੇ ਉਹ ਕਹਿਣ ਲੱਗੀ, ਕੀ ਹੋਇਆ ਮੰਮੀ, ਇੰਨੇ ਗੁੱਸੇ 'ਚ ਕੀ ਦੇਖ ਰਹੇ ਹੋ? ਮੈਂ ਨਹੀਂ ਖਾਧੀ ਇਹ ਇੰਨੇ ਘਿਓ ਵਾਲੇ ਆਲੂ ਦੇ ਪਰੌਂਠੇ। ਤੁਸੀਂ ਦੇਖ ਨਹੀਂ ਰਹੇ ਮੇਰਾ ਭਾਰ ਕਿੰਨਾ ਵਧਦਾ ਜਾ ਰਿਹਾ ਆ? ਪੁੱਤਰ ਜੀ, ਨਹੀਂ ਖਾਣੀ ਸੀ ਤਾਂ ਦੱਸ ਦਿੰਦੀ, ਮੈਂ ਇੰਨੀ ਗਰਮੀ ਵਿੱਚ ਬਣਾ ਕੇ ਗਈ ਹਾਂ। ਬੇਟਾ, ਰੋਟੀ ਦੀ ਕਦਰ ਕਰੀਦੀ ਆ, ਅੰਨ ਬਰਬਾਦ ਨਹੀਂ ਕਰੀਦਾ ਹੁੰਦਾ। ਰੱਜੋ ਨੇ ਵੀ ਗੁੱਸੇ 'ਚ ਕਿਹਾ ਕਿ ਮੰਮੀ, ਤੁਸੀਂ ਵੀ ਮੈਨੂੰ ਚਾਰ ਗੱਲਾਂ ਸੁਣਾਈ ਜਾ ਰਹੇ ਹੋ, ਫਿਰ ਕੀ ਹੋ ਗਿਆ ਜੇ ਨਹੀਂ ਖਾਧੀ ਤੇ ਤੁਹਾਨੂੰ ਔਖਾ ਲੱਗਦਾ ਤਾਂ ਨਾ ਬਣਾਇਆ ਕਰੋ ਅੱਗੇ ਤੋਂ। ਕਹਿੰਦੇ ਹੋਏ ਜਸਮੀਤ ਆਪਣੇ ਕਮਰੇ ਚਲੀ ਗਈ ਤੇ ਜ਼ੋਰ ਦੀ ਦਰਵਾਜ਼ਾ ਬੰਦ ਕਰ ਲਿਆ। ਆਪਣੀ ਕੁੜੀ ਦੇ ਮੂੰਹੋਂ ਇਹੋ ਜਿਹੀਆਂ ਗੱਲਾਂ ਸੁਣ ਕੇ ਰੱਜੋ ਰੋਣ ਹੱਕੀ ਹੋ ਗਈ, ਪਰ ਉਸਨੇ ਮਨ ਤਕੜਾ ਕੀਤਾ ਤੇ ਦਮਨ ਨੂੰ ਰੋਟੀ ਦੇ ਕੇ ਆਪ ਹੀ ਖਾਣ ਲੱਗੀ। ਮਨ ਵਿੱਚ ਉਹ ਆਪਣੀ ਧੀ ਦੇ ਇਸ ਵਤੀਰੇ ਤੋਂ ਬੜੀ ਹੈਰਾਨ ਸੀ। ਜਸਮੀਤ ਪਹਿਲਾਂ ਵੀ ਕਈ ਵਾਰੀ ਕਾਲਜ ਤੋਂ ਆਉਂਦੀ ਹੀ ਬਾਹਰੋਂ ਕੁਝ ਸਨੈਕਸ ਖਾ ਲੈਂਦੀ ਸੀ ਤੇ ਘਰ ਆ ਕੇ ਰੋਟੀ ਨਹੀਂ ਖਾਂਦੀ ਸੀ, ਪਰ ਜੇ ਕਦੇ ਏਦਾਂ ਹੋਵੇ ਤਾਂ ਰੱਜੋ ਉਹ ਰੋਟੀ ਰਾਤ ਨੂੰ ਖਾ ਲੈਂਦੀ ਸੀ। ਪਰਸੋਂ ਦੀ ਰੋਟੀ ਤਾਂ ਕੋਈ ਵੀ ਨਹੀਂ ਖਾ ਸਕਦਾ। ਚਲ ਰੋਟੀ ਦੀ ਵੀ ਗੱਲ ਛੱਡੋ, ਪਰ ਉਸ ਦੀ ਆਪਣੀ ਹੀ ਧੀ ਉਸ ਨੂੰ ਏਦਾਂ ਬਦਤਮੀਜ਼ ਨਾਲ ਬੋਲੀ, ਉਸ ਨੂੰ ਬਹੁਤ ਬੁਰਾ ਲੱਗ ਰਿਹਾ ਸੀ। ਉਸਨੇ ਸੋਚ ਲਿਆ ਸੀ ਕਿ ਜਦ ਤੱਕ ਜਸਮੀਤ ਮਾਫੀ ਨਹੀਂ ਮੰਗਦੀ, ਉਹ ਵੀ ਉਸ ਨੂੰ ਨਹੀਂ ਬੁਲਾਵੇਗੀ। ਰਾਤ ਨੂੰ ਜਸਮੀਤ ਨੇ ਦਰਵਾਜ਼ਾ ਤਾਂ ਖੋਲ੍ਹ ਦਿੱਤਾ, ਪਰ ਬਾਹਰ ਨਹੀਂ ਨਿਕਲੀ, ਬਸ ਟੀਵੀ ਦੇਖਦੀ ਰਹੀ। ਅਗਲੇ ਦਿਨ ਵੀ ਉਹ ਸਭ ਨਾਲ ਰੁੱਖੀ ਰੁੱਖੀ ਗੱਲ ਕਰ ਰਹੀ ਸੀ ਤੇ ਨਾ ਹੀ ਉਸਨੇ ਮਾਫੀ ਮੰਗੀ। ਰੱਜੋ ਵੀ ਆਪਣੇ ਵਿੱਚ ਮਸਤ ਰਹੀ। ਦੋ ਦਿਨ ਲੰਘੇ, ਹੁਣ ਜਸਮੀਤ ਨੂੰ ਲੱਗ ਰਿਹਾ ਸੀ ਕਿ ਉਹ ਗਲਤ ਸੀ। ਉਹ ਸਾਰਾ ਦਿਨ ਮਾਂ ਦੇ ਅੱਗੇ ਪਿੱਛੇ ਘੁੰਮਦੀ, ਪਰ ਰੱਜੋ ਨੇ ਪਰਵਾਹ ਨਾ ਕੀਤੀ, ਕਿਉਂਕਿ ਜਸਮੀਤ ਨੇ ਹਲੇ ਤੱਕ ਮਾਫੀ ਨਹੀਂ ਮੰਗੀ ਸੀ। ਜਸਮੀਤ ਕਾਲਜ ਤੋਂ ਆ ਕੇ ਮੰਡੀ ਚਲੀ ਗਈ ਆਪਣੇ ਲਈ ਸਬਜ਼ੀ ਲੈਣ, ਕਿਉਂਕਿ ਉਸ ਨੂੰ ਸਲਾਦ ਖਾਣਾ ਬਹੁਤ ਵਧੀਆ ਲੱਗਦਾ ਸੀ।
ਰਾਤ ਹੋਣ ਵਾਲੀ ਸੀ ਤੇ ਸਭ ਰੇਹੜੀ ਵਾਲੇ ਆਪਣਾ ਸਮਾਨ ਵੇਚਣ ਨੂੰ ਕਾਹਲੇ ਸਨ। ਮੰਡੀ ਵਿੱਚ ਸਬਜ਼ੀ ਲੈਂਦੇ ਉਸਨੇ ਦੇਖਿਆ ਕਿ ਕੁਝ ਗਰੀਬ ਬੱਚੇ ਹੇਠਾਂ ਡਿੱਗੇ ਹੋਏ ਫਲ ਸਬਜ਼ੀ ਚੱਕ ਕੇ ਆਪਣੇ ਲਿਫਾਫਿਆਂ ਵਿੱਚ ਪਾ ਰਹੇ ਸਨ। ਇਹ ਦੇਖ ਕੇ ਜਸਮੀਤ ਦਾ ਦਿਲ ਪਿਘਲ ਗਿਆ। ਜਿਹੜਾ ਰੇਹੜੀ ਵਾਲੇ ਬੱਚਿਆਂ ਨੂੰ ਫਲ ਚੁੱਕਦੇ ਦੇਖਦਾ, ਉਹ ਬੜਾ ਗੁੱਸਾ ਕਰਦਾ, ਪਰ ਬੱਚੇ ਛੁਪਦੇ ਛੁਪਾਉਂਦੇ ਆਪਣੇ ਕੰਮ ਲੱਗੇ ਰਹੇ। ਕਿਸੇ ਦੀ ਕਿੰਨੀ ਮਜਬੂਰੀ ਹੁੰਦੀ ਹੈ ਤੇ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਨੂੰ ਬਾਹਰ ਸੁੱਟ ਦਿੰਦੇ ਹਾਂ। ਜਸਮੀਤ ਨੂੰ ਪਛਤਾਵਾ ਹੋਇਆ। ਘਰ ਆ ਕੇ ਫਟਾਫਟ ਉਸਨੇ ਮਾਂ ਤੋਂ ਮਾਫੀ ਮੰਗੀ। ਮਾਂ ਨੇ ਵੀ ਉਸ ਨੂੰ ਗਲ ਨਾਲ ਲਗਾ ਲਿਆ ਤੇ ਮਨ ਹੀ ਮਨ ਖੁਸ਼ ਹੋਈ ਕਿ ਚਲੋ ਉਸ ਦੀ ਧੀ ਨੂੰ ਕਦਰ ਆ ਗਈ ਆ। ਇਸ ਤਰ੍ਹਾਂ ਦੀਆਂ ਗੱਲਾਂ ਹੀ ਬੱਚਿਆਂ ਨੂੰ ਸਮਝਦਾਰ ਬਣਾ ਦਿੰਦੀਆਂ ਨੇ। ਜਸਮੀਤ ਹੁਣ ਜਰਾ ਵੀ ਖਾਣਾ ਬਰਬਾਦ ਨਹੀਂ ਕਰਦੀ ਸੀ। ਹੁਣ ਉਸਨੇ ਆਪਣਾ ਧਿਆਨ ਆਪਣੇ ਸਰੀਰ ਤੋਂ ਹਟਾ ਲਿਆ। ਉਸ ਦਾ ਸਾਰਾ ਧਿਆਨ ਪੜ੍ਹਾਈ ਤੇ ਸੀ। ਇੱਕ ਦਿਨ ਉਹ ਐਕਟਿਵਾ ਤੇ ਕਾਲਜ ਆ ਰਹੀ ਸੀ ਤਾਂ ਐਕਟਿਵਾ ਵਿੱਚ ਵੱਡਾ ਜਿਹਾ ਕੱਚ ਦਾ ਟੁਕੜਾ ਲੱਗ ਗਿਆ ਤੇ ਐਕਟਿਵਾ ਦਾ ਟਾਇਰ ਫਟ ਗਿਆ। ਪਰ ਰੱਬ ਦਾ ਸ਼ੁਕਰ ਆ ਕਿ ਉਹ ਕਾਲਜ ਦੇ ਗੇਟ ਤੇ ਪਹੁੰਚ ਹੀ ਗਈ ਸੀ। ਜਿਵੇਂ ਤਿਵੇਂ ਉਸਨੇ ਐਕਟਿਵਾ ਘੜੀਸ ਕੇ ਪਾਰਕਿੰਗ ਵਿੱਚ ਲਾ ਦਿੱਤੀ। ਕਲਾਸ ਵਿੱਚ ਜਾਣ ਤੋਂ ਪਹਿਲਾਂ ਉਸਨੇ ਆਪਣੇ ਭਰਾ ਨੂੰ ਕਹਿ ਦਿੱਤਾ ਕਿ ਸ਼ਾਮ ਨੂੰ ਉਸਨੂੰ ਲੈਣ ਆ ਜਾਵੇ। ਦਮਨ ਪੂਰੇ ਸਮੇਂ ਤੇ ਆ ਗਿਆ। ਉਹ ਬੱਸ ਵਿੱਚ ਆਇਆ ਸੀ। ਫਿਰ ਉਸਨੇ ਜਸਮੀਤ ਦੀ ਐਕਟਿਵਾ ਥੋੜੀ ਦੂਰ ਲੱਗਦੀ ਰਿਪੇਅਰ ਦੀ ਦੁਕਾਨ ਤੇ ਰੱਖ ਦਿੱਤੀ। ਫਿਰ ਉਹ ਬੱਸ ਵਿੱਚ ਘਰ ਆ ਗਈ। ਘਰ ਆ ਕੇ ਮੰਮੀ ਨੂੰ ਸਾਰੀ ਗੱਲ ਦੱਸੀ ਤਾਂ ਉਹ ਕਹਿੰਦੀ, ਕੋਈ ਨਾ ਪੁੱਤ, ਤੂੰ ਥੋੜੇ ਦਿਨ ਬੱਸ ਵਿੱਚ ਚਲੀ ਜਾਇਆ ਕਰ। ਇੱਕ ਦੋ ਦਿਨ ਵਿੱਚ ਉਸਦੀ ਐਕਟਿਵਾ ਤਾਂ ਠੀਕ ਹੋ ਗਈ ਸੀ, ਪਰ ਉਸਨੇ ਫੈਸਲਾ ਕੀਤਾ ਕਿ ਹੁਣ ਉਹ ਬੱਸ ਵਿੱਚ ਹੀ ਜਾਇਆ ਕਰੇਗੀ, ਕਿਉਂਕਿ ਪੈਟਰੋਲ ਵੀ ਬਹੁਤ ਮਹਿੰਗਾ ਹੁੰਦਾ ਜਾ ਰਿਹਾ ਸੀ। ਹੁਣ ਉਹ ਰੋਜ਼ ਹੀ ਬੱਸ ਤੇ ਜਾਂਦੀ। ਕੁਝ ਦਿਨਾਂ ਤੋਂ ਉਸਨੂੰ ਰੋਜ਼ ਆਪਣਾ ਸਹਿਪਾਠੀ ਬੱਸ ਵਿੱਚ ਦਿਖ ਜਾਂਦਾ। ਉਸ ਦਾ ਨਾਮ ਸੱਜਣ ਸਿੰਘ ਸੀ। ਉਹ ਉੱਚਾ ਲੰਬਾ ਗੱਭਰੂ ਜਵਾਨ ਸੀ। ਚਿਹਰਾ ਵੀ ਸਦਾ ਹਸੂ ਹਸੂ ਕਰਦਾ ਸੀ। ਪੜ੍ਹਨ ਨੂੰ ਵੀ ਬੜਾ ਹੁਸ਼ਿਆਰ ਸੀ, ਪਰ ਉਹ ਜ਼ਿਆਦਾ ਕਿਸੇ ਨਾਲ ਗੱਲ ਨਹੀਂ ਕਰਦਾ ਸੀ। ਉਸ ਦਾ ਸੁਭਾਅ ਅੰਦਰੂਨੀ ਜਿਹਾ ਸੀ, ਪਰ ਜਸਮੀਤ ਨੂੰ ਉਸ ਦਾ ਹੱਸਦਾ ਚਿਹਰਾ ਬੜਾ ਚੰਗਾ ਲੱਗਦਾ। ਨਾ ਚਾਹੁੰਦਿਆਂ ਹੋਇਆਂ ਵੀ ਉਸ ਦਾ ਮਨ ਸੱਜਣ ਨੂੰ ਦੇਖਣਾ ਚਾਹੁੰਦਾ। ਕਲਾਸ ਵਿੱਚ ਵੀ ਅੱਜਕੱਲ੍ਹ ਉਸ ਦਾ ਧਿਆਨ ਸੱਜਣ ਵਿੱਚ ਹੀ ਰਹਿੰਦਾ। ਇਹ ਗੱਲ ਸੱਜਣ ਵੀ ਨੋਟ ਕਰ ਰਿਹਾ ਸੀ। ਜਸਮੀਤ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਹ ਸੋਚਦੀ ਸੀ ਕਿ ਪਹਿਲ ਸੱਜਣ ਵੱਲੋਂ ਹੋਵੇ। ਖੈਰ, ਰੱਬ ਨੇ ਉਸ ਦੀ ਸੁਣ ਲਈ। ਉਸਨੇ ਦੇਖਿਆ ਕਿ ਬੱਸ ਵਿੱਚ ਉਹ ਸੀਟ ਤੇ ਇਕੱਲੀ ਬੈਠੀ ਨੂੰ ਦੇਖ ਕੇ ਉਸ ਕੋਲ ਆ ਕੇ ਬੈਠ ਗਿਆ। ਹੈਲੋ, ਸੱਜਣ ਨੇ ਕਿਹਾ। ਅੱਗੋਂ ਦੀ ਜਸਮੀਤ ਨੇ ਵੀ ਹੈਲੋ ਕਿਹਾ ਤੇ ਦੋਨੋਂ ਹੱਸ ਪਏ। ਫਿਰ ਉਹਨਾਂ ਦਾ ਬੱਸ ਸਟਾਪ ਆ ਗਿਆ, ਪਰ ਘਰ ਆ ਕੇ ਜਸਮੀਤ ਦਾ ਮਨ ਖਿੜਿਆ ਖਿੜਿਆ ਰਿਹਾ। ਉਹਨੇ ਸੋਚਿਆ ਕੱਲ ਨੂੰ ਹੋਰ ਗੱਲ ਹੋ ਜਾਵੇਗੀ। ਉਸ ਦਾ ਮਨ ਕਰ ਰਿਹਾ ਸੀ ਕਿ ਜਲਦੀ ਜਲਦੀ ਰਾਤ ਨਿਕਲੇ ਤੇ ਉਹ ਅਗਲੇ ਦਿਨ ਕਾਲਜ ਆਵੇ। ਅਗਲੇ ਦਿਨ ਕਾਲਜ ਜਾ ਕੇ ਉਸ ਦੀਆਂ ਨਜ਼ਰਾਂ ਸੱਜਣ ਨੂੰ ਹੀ ਲੱਭਦੀਆਂ ਰਹੀਆਂ ਤੇ ਪੜ੍ਹਾਈ ਵਿੱਚ ਰਤਾ ਮਨ ਨਾ ਲੱਗਿਆ। ਪਹਿਲੇ ਪੀਰੀਅਡ ਤੋਂ ਬਾਅਦ ਉਹਨਾਂ ਦੀ ਗੱਲ ਸ਼ੁਰੂ ਹੋਈ ਤੇ ਹੋਰ ਗੱਲ ਕਰਨ ਲਈ ਉਹ ਕੈਂਟੀਨ ਵਿੱਚ ਜਾ ਕੇ ਬੈਠ ਗਈ। ਦੋਹਾਂ ਦੀ ਗੱਲ ਸ਼ੁਰੂ ਹੁੰਦੀ ਆ। ਜਸਮੀਤ: ਹਾਂਜੀ, ਪੜ੍ਹਾਈ ਵਿੱਚ ਤੁਸੀਂ ਬਹੁਤ ਵਧੀਆ ਹੋ।
ਥੋੜਾ ਸਾਨੂੰ ਵੀ ਸਿਖਾ ਦੇਵੋ। ਸੱਜਣ, ਨਹੀਂ, ਉਹ ਤਾਂ ਬਸ ਇਦਾਂ ਹੀ, ਬਾਕੀ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਪੁੱਛ ਲੈਣਾ। ਜਸਮੀਤ, ਚਲੋ ਠੀਕ ਆ, ਫੇਰ ਨਾ ਕਹਿਣਾ ਕਿ ਮੇਰਾ ਸਿਰ ਖਾ ਗਈ। ਸੱਜਣ, ਨਹੀਂ ਨਹੀਂ, ਮੈਨੂੰ ਤਾਂ ਖੁਸ਼ੀ ਹੋਵੇਗੀ। ਜਸਮੀਤ, ਤੁਸੀਂ ਇੰਨੇ ਚੁੱਪ-ਚੁੱਪ ਕਿਉਂ ਰਹਿੰਦੇ ਹੋ? ਸੱਜਣ, ਨਹੀਂ, ਮੇਰਾ ਸੁਭਾਅ ਹੀ ਇਦਾਂ ਦਾ, ਇਦਾਂ ਦੀ ਕੋਈ ਗੱਲ ਨਹੀਂ। ਸੱਜਣ, ਚਲੋ ਛੱਡੋ, ਉਹ ਤਾਂ ਵੈਸੇ ਜੇ ਮੈਂ ਜ਼ਿਆਦਾ ਗੱਲਾਂ ਕਰਨ ਲੱਗ ਜਾਵਾਂ ਤਾਂ ਮੇਰਾ ਧਿਆਨ ਪੜ੍ਹਾਈ ਵੱਲੋਂ ਹਟ ਜਾਵੇਗਾ। ਨਾਲੇ ਮੈਂ ਬਹੁਤਾ ਕੁੜੀਆਂ ਨਾਲ ਗੱਲ ਕਰਕੇ ਕਿਸੇ ਨਾਲ ਫਲਰਟ ਨਹੀਂ ਕਰਨਾ ਚਾਹੁੰਦਾ। ਮੈਂ ਕੁੜੀਆਂ ਦੀ ਬਹੁਤ ਇੱਜ਼ਤ ਕਰਦਾ, ਪਰ ਤੁਸੀਂ ਮੈਨੂੰ ਚੰਗੇ ਲੱਗਦੇ ਹੋ। ਤੁਸੀਂ ਸੋਹਣੇ ਵੀ ਹੋ ਤੇ ਹੁਸ਼ਿਆਰ ਵੀ। ਜਸਮੀਤ, ਸ਼ੁਕਰੀਆ ਜੀ, ਪਰ ਮੈਂ ਤਾਂ ਬਹੁਤ ਮੋਟੀ ਹਾਂ। ਸੱਜਣ, ਨਹੀਂ, ਇੰਨੇ ਮੋਟੇ ਤਾਂ ਨਹੀਂ, ਠੀਕ ਹੋ। ਜਸਮੀਤ, ਹੋਰ ਘਰ ਕੌਣ ਕੌਣ ਆ? ਸੱਜਣ, ਮੇਰੇ ਮੰਮੀ ਡੈਡੀ ਤੇ ਇੱਕ ਭਰਾ ਭਾਬੀ, ਇੱਕ ਭਤੀਜਾ। ਜਸਮੀਤ, ਅੱਛਾ, ਹੁਣ ਕੁਝ ਖਾਣ ਲਈ ਮੰਗਵਾ ਲਓ, ਟਿੱਕੀ ਤੇ ਚਾਹ, ਤੇ ਪੈਸੇ ਮੈਂ ਦੇਵਾਂਗੀ ਕਿਉਂਕਿ ਹੁਣ ਅਸੀਂ ਦੋਸਤ ਹਾਂ। ਸੱਜਣ, ਅੱਛਾ ਜੀ, ਆ ਲਵੋ ਮੇਰਾ ਫੋਨ ਨੰਬਰ, ਜੇ ਕੁਝ ਪੁੱਛਣਾ ਹੋਵੇ ਤਾਂ ਪੁੱਛ ਲੈਣਾ। ਚਾਹ ਪੀ ਕੇ ਦੋਵੇਂ ਕਲਾਸ ਲਗਾਉਣ ਚਲੇ ਜਾਂਦੇ ਹਨ। ਉਹ ਦੋਵੇਂ ਬਹੁਤ ਖੁਸ਼ ਸਨ। ਉਹਨਾਂ ਦੀ ਇਸ ਖੁਸ਼ੀ ਵਿੱਚ ਪਿਆਰ ਦੀ ਖੁਸ਼ਬੂ ਵੀ ਸੀ। ਕਾਲਜ ਤੋਂ ਬਾਅਦ ਦੋਵੇਂ ਇਕੱਠੇ ਬੱਸ ਵਿੱਚ ਘਰ ਗਏ। ਜਸਮੀਤ ਦੇ ਪਿੰਡ ਵਾਲੇ ਬੱਸ ਅੱਡੇ ਸੱਜਣ ਆਪਣਾ ਮੋਟਰਸਾਈਕਲ ਖੜੀ ਕਰਦਾ ਸੀ ਤੇ ਉੱਥੋਂ ਉਹ ਅੱਗੇ ਪਿੰਡ ਜਾਂਦਾ। ਸੱਜਣ ਤੇ ਜਸਮੀਤ ਦੇ ਦਿਲਾਂ ਵਿੱਚ ਪਿਆਰ ਦੇ ਫੁੱਲ ਖਿਲ ਰਹੇ ਸਨ। ਸੱਜਣ ਘਰ ਆ ਕੇ ਆਪਣੇ ਭਤੀਜੇ ਨੂੰ ਲਾਡ ਕਰਦਾ, ਉਸ ਨੂੰ ਮੋਟਰਸਾਈਕਲ ਤੇ ਗੇੜੀ ਵੀ ਲਗਵਾਉਂਦਾ। ਰੱਜੋ ਵੀ ਮਹਿਸੂਸ ਕਰ ਰਹੀ ਸੀ ਕਿ ਉਸ ਦੀ ਧੀ ਕੁਝ ਬਦਲੀ ਬਦਲੀ ਆ। ਹੁਣ ਜਸਮੀਤ ਨੂੰ ਫੋਨ ਨੰਬਰ ਵੀ ਮਿਲ ਗਿਆ ਸੀ। ਪਹਿਲਾਂ ਚੈਟਿੰਗ ਤੋਂ ਸ਼ੁਰੂ ਹੋ ਕੇ ਫਿਰ ਦੇਰ ਰਾਤ ਤੱਕ ਗੱਲਾਂ ਹੋਣ ਲੱਗੀਆਂ ਤੇ ਉਹਨਾਂ ਦੀਆਂ ਗੱਲਾਂ ਕਦੋਂ ਪਿਆਰ ਵਿੱਚ ਬਦਲ ਗਈਆਂ, ਉਹਨਾਂ ਨੂੰ ਪਤਾ ਵੀ ਨਾ ਲੱਗਿਆ। ਜਸਮੀਤ ਨੇ ਆਪਣੀ ਮਾਂ ਨੂੰ ਕੁਝ ਵੀ ਨਾ ਦੱਸਿਆ। ਜਦੋਂ ਉਹ ਦੋਨੋਂ ਬੱਸ ਵਿੱਚ ਹੁੰਦੇ ਤਾਂ ਕੋਸ਼ਿਸ਼ ਕਰਦੇ ਕਿ ਇਕੱਠੇ ਬੈਠਣ, ਤੇ ਜੇ ਨਾ ਬੈਠ ਸਕਣ ਤਾਂ ਦੋਵੇਂ ਕਿਵੇਂ ਨਾ ਕਿਵੇਂ ਇੱਕ ਦੂਜੇ ਨੂੰ ਦੇਖਦੇ ਰਹਿੰਦੇ, ਤੇ ਜੇਕਰ ਆਹਮਣੇ ਸਾਹਮਣੇ ਵੱਲ ਨਿਗਾਹ ਪੈਂਦੀ ਤਾਂ ਬਸ ਇੱਕ ਟਿਕ ਇੱਕ ਦੂਜੇ ਨੂੰ ਨਿਹਾਰਦੇ ਰਹਿੰਦੇ। ਕਈ ਵਾਰੀ ਤਾਂ ਕੰਡਕਟਰ ਨੂੰ ਹਲੂਣਾ ਦੇ ਕੇ ਟਿਕਟ ਪੁੱਛਣੀ ਪੈਂਦੀ। ਉਹ ਦੋਨੋਂ ਪੜ੍ਹਾਈ ਪੂਰੀ ਕਰਨ ਦੀ ਵੀ ਕੋਸ਼ਿਸ਼ ਕਰਦੇ, ਪਰ ਦਿਲ ਨੂੰ ਤਾਂ ਇੱਕ ਪਾਸੇ ਲਗਾਇਆ ਜਾ ਸਕਦਾ ਸੀ, ਇਸ ਲਈ ਪੜ੍ਹਾਈ ਪਿੱਛੇ ਰਹਿੰਦੀ ਗਈ। ਹੁਣ ਤਾਂ ਇਹ ਹਾਲ ਸੀ ਕਿ ਇੱਕ ਦੂਜੇ ਤੋਂ ਬਗੈਰ ਰਹਿ ਹੀ ਨਹੀਂ ਸੀ ਸਕਦੇ। ਵੈਸੇ ਤਾਂ ਪੜ੍ਹਾਈ ਦਾ ਆਖਰੀ ਸਾਲ ਚੱਲ ਰਿਹਾ ਸੀ, ਪਰ ਸੱਜਣ ਹਜੇ ਕਿਸੇ ਚੱਜ ਦੀ ਨੌਕਰੀ ਤੇ ਲੱਗਣਾ ਚਾਹੁੰਦਾ ਸੀ। ਦੋਨੋਂ ਹੀ ਆਪਣੀਆਂ ਅੱਖਾਂ ਵਿੱਚ ਵਿਆਹ ਦੇ ਸੁਪਨੇ ਸਜਾ ਕੇ ਬੈਠੇ ਸਨ, ਪਰ ਘਰ ਗੱਲ ਕਿਸੇ ਨੇ ਵੀ ਨਹੀਂ ਕੀਤੀ ਸੀ। ਉਹਨਾਂ ਨੇ ਨਿਸ਼ਚਾ ਲਿਆ ਕਿ ਪਹਿਲਾਂ ਵਧੀਆ ਨੰਬਰ ਲਿਆ ਕੇ ਘਰ ਵਾਲਿਆਂ ਨੂੰ ਖੁਸ਼ ਕਰਾਂਗੇ, ਫਿਰ ਉਹਨਾਂ ਨੂੰ ਆਪਣੇ ਬਾਰੇ ਦੱਸਾਂਗੇ। ਉਹ ਦੁਬਾਰਾ ਤੋਂ ਪੜ੍ਹਾਈ ਵਿੱਚ ਜੁਟ ਗਏ। ਇਮਤਿਹਾਨ ਆਉਣ ਵਾਲੇ ਸਨ ਤੇ ਕਾਲਜ ਵਿੱਚ ਇੱਕ ਹਫ਼ਤਾ ਪਹਿਲਾਂ ਬੰਦ ਹੋ ਗਿਆ ਸੀ। ਹੁਣ ਉਹ ਇੱਕ ਦੂਜੇ ਨੂੰ ਦੇਖਣ ਨੂੰ ਵੀ ਤਰਸ ਗਏ। ਇੱਕ ਵਾਰੀ ਰਾਤ ਨੂੰ ਸੱਜਣ ਦਾ ਮੈਸੇਜ ਆਇਆ, ਜਸਮੀਤ, ਤੈਨੂੰ ਮਿਲਣਾ ਆ, ਬਹੁਤ ਮਨ ਕਰ ਰਿਹਾ, ਪਲੀਜ਼ ਆ ਜਾ। ਜਸਮੀਤ ਨੇ ਫਿਰ ਫੋਨ ਕੀਤਾ। ਸੱਜਣ ਹੈਲੋ ਕਰਦੇ ਸਾਰ ਹੀ ਤਰਲੇ ਪਾਉਣ ਲੱਗਾ। ਸੱਜਣ, ਜਸਮੀਤ, ਮੇਰਾ ਦਿਲ ਬਿਲਕੁਲ ਨਹੀਂ ਲੱਗ ਰਿਹਾ, ਤੈਨੂੰ ਰੱਬ ਦਾ ਵਾਸਤਾ ਮਿਲਣ ਆ ਜਾ। ਜਸਮੀਤ, ਦਿਲ ਤਾਂ ਮੇਰਾ ਵੀ ਬਹੁਤ ਬੇਚੈਨ ਆ, ਪਰ ਪੇਪਰ ਵੀ ਜ਼ਰੂਰੀ ਹਨ।
ਮੇਰੀ ਡਾਰਲਿੰਗ, ਥੋੜਾ ਜਿਹਾ ਸਬਰ ਰੱਖ ਲਓ, ਆਪਾਂ ਪੇਪਰਾਂ ਤੋਂ ਬਾਅਦ ਜ਼ਰੂਰ ਮਿਲਾਂਗੇ। ਸੱਜਣ, ਨਹੀਂ ਨਹੀਂ ਪਲੀਜ਼ ਇਦਾਂ ਨਾ ਕਹਿ, ਮੈਨੂੰ ਲੱਗਦਾ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਮੈਨੂੰ ਤਾਂ ਤੇਰਾ ਹੀ ਨਸ਼ਾ ਚੜਿਆ ਰਹਿੰਦਾ ਆ, ਦਿਲ ਕਰਦਾ ਤੈਨੂੰ ਸਾਹਮਣੇ ਬਿਠਾ ਕੇ ਵੇਖੀ ਜਾਵਾਂ ਵੇਖੀ ਜਾਵਾਂ, ਤੇਰਾ ਦਿਲ ਨਹੀਂ ਕਰਦਾ? ਜਸਮੀਤ, ਕਰਦਾ, ਮੇਰਾ ਤਾਂ ਦਿਲ ਕਰਦਾ ਤੁਸੀਂ ਮੈਨੂੰ ਕੱਸ ਕੇ ਆਪਣੀਆਂ ਬਾਹਾਂ ਵਿੱਚ ਲੈ ਲਵੋ ਤੇ ਸਮਾਂ ਉੱਥੇ ਹੀ ਰੁਕ ਜਾਵੇ। ਸੱਜਣ, ਹਾਏ ਤੂੰ ਤਾਂ ਬਸ ਮੇਰੇ ਦਿਲ ਦੀ ਗੱਲ ਕਹਿ ਦਿੱਤੀ, ਮੈਂ ਤੈਨੂੰ ਬਹੁਤ ਪਿਆਰ ਕਰਦਾ ਤੇ ਦਿਲ ਬਹੁਤ ਤੇਜ਼ ਧੜਕ ਰਿਹਾ ਆ, ਸੁਣ ਲਾ। ਕਹਿੰਦੇ ਹੋਏ ਸੱਜਣ ਨੇ ਫੋਨ ਆਪਣੇ ਦਿਲ ਕੋਲ ਲਗਾ ਲਿਆ। ਤੇਜ਼ ਧੜਕਣ ਦੀ ਆਵਾਜ਼ ਜਦੋਂ ਜਸਮੀਤ ਦੇ ਕੰਨਾਂ ਵਿੱਚ ਪਈ ਤਾਂ ਉਹ ਸ਼ਰਮਾ ਗਈ। ਜਸਮੀਤ, ਹਾਏ ਮੈਨੂੰ ਸ਼ਰਮ ਆਉਂਦੀ ਆ, ਕਹਿ ਕੇ ਜਸਮੀਤ ਨੇ ਫੋਨ ਕੱਟ ਦਿੱਤਾ। ਥੋੜੀ ਦੇਰ ਬਾਅਦ ਮੈਸੇਜ ਕਰਕੇ ਕਹਿ ਦਿੱਤਾ ਕਿ ਅਸੀਂ ਪਹਿਲੇ ਪੇਪਰ ਦੇ ਅਗਲੇ ਦਿਨ ਮਿਲਾਂਗੇ, ਮੰਮੀ ਨੂੰ ਮੈਂ ਕਹਿ ਦੇਵਾਂਗੀ ਕਿ ਮੈਂ ਆਪਣੀ ਸਹੇਲੀ ਘਰ ਪੜਨ ਚੱਲੀ ਹਾਂ। ਸੱਜਣ ਨੇ ਵੀ ਠੀਕ ਲਿਖ ਕੇ ਇੱਕ ਗੁਲਾਬ ਵੀ ਭੇਜ ਦਿੱਤਾ ਮੈਸੇਜ ਵਿੱਚ। ਬਸ ਹੁਣ ਦੋਨਾਂ ਨੂੰ ਪਹਿਲੇ ਪੇਪਰ ਦਾ ਇੰਤਜ਼ਾਰ ਸੀ। ਪੇਪਰ ਦਾ ਦਿਨ ਆ ਗਿਆ। ਜਸਮੀਤ ਤੇ ਸੱਜਣ ਦਾ ਪੇਪਰ ਵੀ ਵਧੀਆ ਹੋ ਗਿਆ। ਘਰ ਆ ਕੇ ਸੱਜਣ ਨੇ ਜਸਮੀਤ ਨੂੰ ਫੋਨ ਕੀਤਾ ਤੇ ਪੁੱਛਿਆ ਕਿ ਕੱਲ ਕਿੱਥੇ ਮਿਲਣਾ ਆ, ਤਾਂ ਜਸਮੀਤ ਨੇ ਕਿਸੇ ਕੈਫੇ ਵਿੱਚ ਮਿਲਣ ਦੀ ਗੱਲ ਕਹੀ। ਸੱਜਣ ਨੇ ਕਿਹਾ ਨਹੀਂ, ਕੈਫੇ ਵਿੱਚ ਤਾਂ ਬਹੁਤ ਸਾਰੇ ਲੋਕ ਹੁੰਦੇ ਹਨ, ਆਪਾਂ ਕਿਤੇ ਇਕੱਲੇ ਮਿਲਦੇ ਹਾਂ, ਮੈਂ ਤੈਨੂੰ ਦੱਸਾਂ ਥੋੜੀ ਦੇਰ ਵਿੱਚ। ਜਸਮੀਤ ਮੰਨ ਗਈ। ਥੋੜੀ ਦੇਰ ਬਾਅਦ ਸੱਜਣ ਦਾ ਫੇਰ ਫੋਨ ਆਇਆ ਤਾਂ ਉਹ ਕਹਿਣ ਲੱਗਾ ਕਿ ਉਸਦੇ ਦੋਸਤ ਦਾ ਇੱਕ ਘਰ ਆ ਤੇ ਉਹ ਕਿਸੇ ਦੂਸਰੇ ਸ਼ਹਿਰ ਗਿਆ ਹੋਇਆ ਹੈ, ਉਸ ਘਰ ਦੀ ਚਾਬੀ ਉਸ ਕੋਲ ਆ, ਅਸੀਂ ਦੋਵੇਂ ਉੱਥੇ ਮਿਲਾਂਗੇ, ਨਾਲੇ ਫਿਲਮ ਦੇਖਾਂਗੇ, ਖਾਵਾਂਗੇ ਪੀਵਾਂਗੇ ਤੇ ਗੱਲਾਂ ਕਰਾਂਗੇ। ਜਸਮੀਤ ਵੀ ਪਿਆਰ ਵਿੱਚ ਇੰਨੀ ਬੇਖਬਰ ਹੋ ਗਈ ਸੀ ਕਿ ਉਸਨੇ ਇੱਕ ਪਲ ਵੀ ਨਾਲ ਲਗਾਇਆ ਹਾਂ ਕਰਨ ਵਿੱਚ। ਅਗਲੇ ਦਿਨ ਉਹ ਸਾਰੇ ਕੰਮ ਕਰਕੇ ਜਲਦੀ ਨਾਲ ਵਿਹਲੀ ਹੋ ਗਈ ਤੇ ਨਵਾਂ ਗੁਲਾਬੀ ਰੰਗ ਦਾ ਸੂਟ ਪਾ ਲਿਆ, ਥੋੜਾ ਜਿਹਾ ਮੇਕਅਪ ਵੀ ਕਰ ਲਿਆ। ਜਦੋਂ ਉਹ ਪਤੇ ਤੇ ਪਹੁੰਚੀ ਤਾਂ ਸੱਜਣ ਬੂਹੇ ਤੇ ਹੀ ਖੜਾ ਸੀ। ਉਹ ਛੇਤੀ ਛੇਤੀ ਜਸਮੀਤ ਨੂੰ ਅੰਦਰ ਲੈ ਗਿਆ ਤਾਂ ਅੰਦਰ ਆਉਂਦੇ ਸਾਰ ਹੀ ਜਸਮੀਤ ਨੂੰ ਘੁੱਟ ਕੇ ਜੱਫੀ ਪਾ ਲਈ। ਦੋਨਾਂ ਦੀ ਹਾਲਤ ਇਸ ਤਰ੍ਹਾਂ ਦੀ ਸੀ ਕਿ ਜਿਵੇਂ ਪਤਾ ਨਹੀਂ ਕਦੋਂ ਦੇ ਵਿਛੜੇ ਹੋਣ। ਫਿਰ ਉਹ ਅੰਦਰ ਕਮਰੇ ਵਿੱਚ ਚਲੇ ਗਏ। ਜਸਮੀਤ ਨੂੰ ਨਾਲ ਦੇ ਕਮਰੇ ਵਿੱਚੋਂ ਕੁਝ ਆਵਾਜ਼ ਆਈ, ਪਰ ਸੱਜਣ ਨੇ ਕਿਹਾ ਕਿ ਤੇਰੀ ਗਲਤਫਹਿਮੀ ਆ, ਘਰ ਵਿੱਚ ਹੋਰ ਕੋਈ ਨਹੀਂ। ਫਿਰ ਉਹ ਕਿਚਨ 'ਚ ਗਿਆ ਤੇ ਕੌਫੀ ਬਣਾ ਕੇ ਲੈ ਆਇਆ, ਨਾਲੇ ਸੈਂਡਵਿਚ ਵੀ। ਉਹ ਸੋਫੇ ਤੇ ਬੈਠੇ ਖਾ ਰਹੇ ਸਨ। ਇੱਕਦਮ ਨਾਲ ਦੇ ਕਮਰੇ ਵਿੱਚ ਇੱਕ ਮੁੰਡਾ ਨਿਕਲ ਕੇ ਆਇਆ ਤੇ ਕਹਿਣ ਲੱਗਾ, ਯਾਰ ਸਾਨੂੰ ਵੀ ਖਵਾ ਦਿਓ ਕੁਝ। ਇਹ ਦੇਖ ਕੇ ਜਸਮੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਸੱਜਣ ਨੇ ਦੇਖ ਕੇ ਹੱਸਣ ਲੱਗਾ, ਤੂੰ ਕੀ ਸੋਚਿਆ ਜਸਮੀਤ ਕਿ ਪਿਆਰ ਕਰਦਾ ਮੈਂ ਤੈਨੂੰ, ਅਸੀਂ ਤਾਂ ਮਜ਼ੇ ਲੈਣ ਆਏ ਆਂ। ਉਹ ਦੂਜੇ ਮੁੰਡੇ ਨੂੰ ਕਹਿਣ ਲੱਗਾ, ਲੈ ਯਾਰ ਤੂੰ ਨਿੱਘ ਲੈ ਲੈ ਪਹਿਲਾਂ, ਤੂੰ ਵੀ ਕੀ ਯਾਦ ਕਰੇਂਗਾ। ਇਹ ਸੁਣ ਕੇ ਦੂਜਾ ਮੁੰਡਾ ਜਸਮੀਤ ਵੱਲ ਵਧਿਆ। ਜਸਮੀਤ ਨੇ ਫਟਾਫਟ ਆਪਣੇ ਪਰਸ ਵਿੱਚੋਂ ਚਿੱਲੀ ਸਪੇਅਰ ਕੱਢਿਆ ਤੇ ਦੋਹਾਂ ਦੀਆਂ ਅੱਖਾਂ ਵਿੱਚ ਪਾ ਕੇ ਭੱਜ ਨਿਕਲੀ। ਉਹ ਸੜਕ ਤੇ ਰੋਂਦੀ ਹੋਈ ਤੇਜ਼-ਤੇਜ਼ ਕਦਮਾਂ ਨਾਲ ਤੁਰ ਰਹੀ ਸੀ। ਅੱਜ ਜੋ ਉਸ ਨਾਲ ਹੋਇਆ ਉਸਨੇ ਉਹਦੇ ਹੋਸ਼ ਹੀ ਉਡਾ ਦਿੱਤੇ। ਫਟਾਫਟ ਉਸਨੇ ਬੱਸ ਲਿਆ ਤੇ ਬੱਸ ਵਿੱਚ ਬੈਠ ਗਈ। ਉਸ ਨੂੰ ਅੱਜ ਫੇਰ ਕਿੰਨਾ ਪਛਤਾਵਾ ਹੋ ਰਿਹਾ ਸੀ ਕਿ ਉਸਨੇ ਏਦਾਂ ਕਿੱਦਾਂ ਕਿਸੇ ਤੇ ਵਿਸ਼ਵਾਸ ਕਰ ਲਿਆ। ਨਾਲ ਹੀ ਉਹ ਰੱਬ ਦਾ ਲੱਖ ਲੱਖ ਸ਼ੁਕਰ ਵੀ ਕਰ ਰਹੀ ਸੀ ਕਿ ਉਹ ਬਚ ਗਈ।
ਧੰਨਵਾਦ ਜੀ ਸਾਰਿਆਂ ਦਾ ਅੱਜ ਦੀ ਇਹ ਕਹਾਣੀ ਸੁਣਨ ਦੇ ਲਈ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।